ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਦਾ ਵਿਰਸਾ ਪੰਜਾਬ ਦੀ ਲੈਗਸੀ ਔਰ ਅੱਜ ਦੇ ਤੇ ਯਲਵਾਯੂ ਊਰਜਾ ਅਤੇ ਖਾਣ-ਪੀਣ ਦੀਆਂ ਬਸਤਾਂ ਜਿਹੜੀਆਂ ਕਲਾਈਮੇਟ ਚੇਂਜ ਹੋਣ ਕਰਕੇ ਚੇਂजेस ਆ ਰਹੀਆਂ ਉਹਦੇ ਤੇ ਇੰਟਰਨੈਸ਼ਨਲ ਕਾਨਫਰੰਸ ਹੈ ਮੈਂ ਸਭ ਤੋਂ ਪਹਿਲਾਂ ਗਵਰਨਰ ਸਾਹਿਬ ਸ਼੍ਰੀ ਗੁਰਾਜੰਨ ਕਟਾਰੀਆ ਜੀ ਡਾਕਟਰ ਜான் ਤਵਨ ਸਾਹਿਬ ਜਿਹੜੇ ਇੰਡੀਅਨ ਇਕਾਲੋਜੀ ਦੇ ਸੁਸਾਇਟੀ ਦੇ ਪ੍ਰਧਾਨ ਵੀ ਨੇ ਉਹਨਾਂ ਨੇ ਆਰਗੇਨਾਈਜ਼ ਕਰਾਇਆ ਡਾਕਟਰ ਗੋਸਲ ਔਰ ਸਭ ਤੋਂ ਜ਼ਿਆਦਾ ਮੇਰੇ ਸਾਹਮਣੇ ਬੈਠੇ ਵੱਖ-ਵੱਖ ਦੇਸ਼ਾਂ ਤੋਂ ਤੇ ਦੇਸ਼ ਦੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਡੈਲੀਗੇਟਸ سب تو پہلے سارا نمسکار ستری بہت بہت سواگت ایک ایک چلے آئے قدم تو تا سرمد جی گل کریے تو پنجاب فوڈ بال آف انڈیا سانو کیا جا ہے ایس بار اسی ایک لکھ ایک سو اسی لکھ میٹرک ٹن ਜਿਹੜਾ ਰਾਈਸ ਉਹ ਸੈਂਟਰ ਪੁਲ ਚ ਦੇ ਰਹੇ 100 ਬੀ ਲੱਖ ਮੀਟਰ ਟਨ ਲਿਨੇਟ ਦੇ ਰਹੇ ਅਸੀਂ ਗਹਿੂ ਕਹਿੰਨੇ ਆ ਕਣਕ ਕਹਿ ਦਿੰਨੇ ਆਪਾਂ ਅਸੀਂ ਸੈਂਟਰ ਪੁਲ ਚ ਦਿੰਨੇ ਆ ਹਾਲਾਂਕਿ ਰਾਈਸ ਸਾਡੀ ਖੁਰਾਕ ਨਹੀਂ ਹੈਗਾ ਰਾਈਸ ਇਸ ਨੋਟ ਪਾਰਟ ਆਫ ਅਰ ਫੂਡ ਪਰ ਫਿਰ ਵੀ ਅਸੀਂ ਦੇਸ਼ ਲਈ ਹਰੀ ਕ੍ਰਾਂਤੀ ਤੋਂ ਬਾਅਦ ਜਦੋਂ ਡਿਊਟੀ ਲੱਗੀ ਦੇਸ਼ ਦੀ ਅਸੀਂ ਉਹਣਾ ਸ਼ੁਰੂ ਕੀਤਾ ਉਹਦੇ ਸਾਨੂੰ ਨੁਕਸਾਨ ਵੀ ਹੋਏ ਸਾਨੂੰ ਸਾਡਾ ਵਾਟਰ ਜਿਹੜਾ ਲੈਵਲ ਹੈ ਪਾਣੀ ਦਾ ਬਹੁਤ ਥੱਲੇ ਚਲਾ ਗਿਆ 1 ਕਿਲੋ ਚਾਵਲ ਪੈਦਾ ਕਰਨ ਵਾਸਤੇ ਆਲਮੋਸਟ 3000 ਲੀਟਰ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ ਸਾਨੂੰ ਪੇ ਕਰਨਾ ਪਿਆ ਪਰ ਕੋਈ ਗੱਲ ਨਹੀਂ ਪੰਜਾਬ ਜਿਹੜਾ ਉਹ ਦੇਸ਼ ਲਈ ਅਣਿਸ਼ਾ ਚਾਹੇ ਉਹ ਦੇਸ਼ ਦੀ ਆਜ਼ਾਦੀ ਲਈ ਹੋਵੇ ਚਾਹੇ ਉਹ ਦੇਸ਼ ਦੇ ਨਾਲ ਦੇ ਭੰਡਾਰ ਭਰਨੇ ਹੋਣ ਚਾਹੇ ਆ ਜਾਇਜ਼ਾਦੀ ਨੂੰ ਕਾਇਮ ਰੱਖਣ ਲਈ ਹੋਵੇ ਅਸੀਂ ਫੇਰ ਕਰਦੇ ਆਂ ਅਸੀਂ ਸਾਡੀ ਕੌਮ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਗੁਰੂ ਸਾਹਿਬ ਦੀ ਕਿਰਪਾ ਕੈਸੀ ਖੜਦੇ ਆਂ ਦੇਸ਼ ਲਈ ਔਰ ਵੀਰ ਗਲੋਬਲ ਸਿਟੀਜ਼ਨ ਪੰਜਾਬੀ ਜਿਹੜੇ ਨੇ ਗਲੋਬਲ ਸਿਟੀਜ਼ਨ ਨੇ ਪੰਜਾਬੀ ਉਹਨਾਂ ਦੇਸ਼ਾਂ 'ਚ ਵੀ ਕਾਮਯਾਬ ਹੋ ਜਾਂਦੇ ਆ ਜਿਹੜੇ ਦੇਸ਼ਾਂ 'ਚ ਗਲਤੀ ਨਾਲ ਵੀ ਚਲੇ ਜਾਣਾ ਵੀ ਇਹ ਇੰਟਰਨੈਸ਼ਨਲ ਵੀ ਲਾ ਦੇਣਾ ਚੱਲ ਕੋਈ ਗੱਲ ਨਹੀਂ ਇੱਥੇ ਇੱਥੇ ਕੰਮ ਜਾਓ ਜੰਨੇ ਜਿਹੜੇ ਮਰਜ਼ੀ ਕੰਟਰੀ ਚਲੇ ਜਾਓ ਪੰਜਾਬੀ ਕੰਮ ਜਾਓ ਔਰ ਕਰਨਗੇ ਪਹਿਲਾਂ ਖੇਤੀ ਜਾਂ ਟਰੱਕ ਦੋ ਸਾਡੇ ਕੰਮ ਨੇ ਸੋ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਦਾ ਇਹ ਇੰਟਰਨੈਸ਼ਨਲ ਇਥੇ ਡੈਲੀਗੇਸ਼ਨ ਆਏ ਨੇ ਤੋਂ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ ਸਾਡੇ ਮਿੱਟੀ ਨੂੰ ਐਨੀ ਜ਼ਰਖੇਸ ਮੈਂ ਐਜ਼ ਅਨ ਆਰਟਿਸਟ ਜਦੋਂ ਪਰਫਾਰਮ ਕਰਦਾ ਸੀ ਉਹ ਨਿਊਜ਼ੀਲੈਂਡ ਇਧਰੋਂ ਸੂਰਜ ਸ਼ੁਰੂ ਹੁੰਦਾ ਹੈ ਬੈਸਟ ਕੋਸਟ ਕੈਲੀਫੋਰਨੀਆ ਸੂਰਜ ਡੁੱਬਦਾ ਹੈ ਸਾਰੇ ਜਗ੍ਹਾ ਤੇ ਦੁਨੀਆ ਕੋ ਮੇਂ ਪਈ ਵਾਰੀ ਇੰਨੀ ਜ਼ਰਖੇਜ਼ ਇੰਨੀ ਫਰਟਾਈਲ ਕਰਦੀ ਕਿਤੇ ਨਹੀਂ ਅਗੀ ਸਾਡੀ ਧਰਤੀ ਜੋ ਬੀਜ ਦੋਗੇ ਜੋ ਬੀਜ ਸੁੱਟੋਗੇ ਉੱਗ ਜਾਗਾ 150 ਮਣ ਦਾਣੇ ਇੱਕ ਸਾਲ ਚ ਪੈਦਾ ਕਰਦੇ ਅੱਜ ਲਗਭਗ 80 ਤੋਂ 90 ਮਣ ਚਾਵਲ 55 ਤੋਂ 60 ਮਣ ਜਿਹੜਾ ਉਹ ਕਣਕ ਦੁਨੀਆ ਭਰ ਦੇ ਵਿੱਚ ਕੋਈ ਧਰਤੀ ਇਦਾਂ ਦੀ ਨਹੀਂ ਕਿ ਜਿਹੜੀ ਇੰਨੇ ਦਾਣੇ ਪੈਦਾ ਕਰਦੀ ਹੋਵੇ ਹਰ ਕਿਸਮ ਦਾ ਮੌਸਮ ਸਾਡੇ ਕੋਲ ਆ ਮਿਹਨਤੀ ਲੋਕਾਂ ਹੁਣ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਉਹਦੇ 'ਚ ਸਭ ਨੂੰ ਹਿੱਸਾ ਪਾਉਣਾ ਪਊ ਬਾਹਰ ਵੇਖ ਲੋ ਕਲਾਈਮੇਟ ਚੇਂਜ ਹੋ ਰਿਹਾ ਅੱਜ ਜਿੱਤੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਆਉਣਾ ਸੀ ਕਿਉਂ ਨਹੀਂ ਆ ਸਕੇ ਕਲਾਈਮੇਟ ਚੇਂਜ ਹਲvare ਜਹਾਜ਼ ਨਹੀਂ ਉਤਰ ਸਕਿਆ ਕਿਉਂਕਿ ਵਿਜ਼ਿਬਿਲਟੀ ਨਹੀਂ ਬਹੁਤ ਕੋਸ਼ਿਸ਼ਾਂ ਸੀ ਕਰ ਰਹੇ ਆ ਕਿ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤਗੁਰੂ ਨਾਨਕ ਸਾਹਿਬ ਨੇ ਹੁਣ ਗੁਰੂ ਨਾਨਕ ਸਾਹਿਬ ਦਾ 15 ਤਰੀਕ ਨੂੰ 555ਵਾਂ ਵਰਪੁਰਬ ਮਨਾਉਣਾ ਜਿਉਂਕਿ 20 ਸਾਲ ਕੱਢ ਦਿੰਨੇ ਆ ਪਹਿਲੇ 533 ਸਾਲ ਪਹਿਲਾਂ ਇਹ ਗੱਲ ਲਿਖਤੀ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਸ ਵੇਲੇ ਤਾਂ ਕੋਈ ਫੈਕਟਰੀ ਜਿਹੜੀ ਐ ਉਹ ਧੂਆਂ ਨਹੀਂ ਕਰਦੀ ਹੋਣੀ ਉਸ ਵੇਲੇ ਤਾਂ ਕੋਈ ਬੁੱਢਾ ਨਾਲਾ ਸਤਲੁਜ ਨਹੀਂ ਡੇਗਦਾ ਹੋਣਾ ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜਿਹੜਾ ਉਹ ਜ਼ਹਿਰੀਲਾ ਨਹੀਂ ਕਰਦਾ ਹੋਣਾ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਪਿਤਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਪਰ ਅਸੀਂ ਉਹ ਤਿੰਨੋਂ ਦਰਜੇ ਕਾਇਮ ਰੱਖ ਸਕਿਆ ਅੱਜ ਰਖਣ ਦੀ ਲੋੜ ਆ ブレインストॉर्मिंग ਦਾ ਜ਼ਮਾਨਾ ਹੈ ਇੱਥੇ ਬਾਹਰਲੇ ਦੇਸ਼ਾਂ ਚੋਂ ਐਕਸਪਰਟ ਆਏ ਨੇ ਬੈਠਣਗੇ ਮਿਲ ਬੈਠ ਕੇ ਆਪਸ ਚ ਡਿਸਕਸ਼ਨ ਹੋਊਗਾ ਡੈਲੀਗੇਸ਼ਨ ਜਿਹੜੇ ਆਏ ਨੇ ਬ੍ਰੇਨਸਟਾਰਮਿੰਗ ਚ ਕੁਝ ਨਾ ਕੁਝ ਨਿਕਲੂਗਾ ਹਰ ਚੀਜ਼ ਦਾ ਅਜ ਤਰੀਕਾ ਬਦਲ ਗਿਆ ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਆ ਗਏ ਇੱਕੋ ਫਸਲ ਨੂੰ ਪਾਣੀ ਦੇਣ ਦੇ ਚਾਰ ਚਾਰ ਤਰੀਕੇ ਆ ਗਏ ਇੱਕੋ ਫਸਲ ਤੇ ਸਪਰੇਅ ਕਰਨੀ ਆ ਉਹਦੇ ਚਾਰ ਚਾਰ ਪੇਕੇ ਆ ਗਏ ਡਰੋਨ ਟੈਕਨੋਲੋਜੀ ਆ ਗਈ AI ਆ ਗਿਆ ਆ ਸਾਨੂੰ ਆਪਣਾ ਮਾਈਂਡ ਸੈਟ ਬਦਲਣਾ ਪਊਗਾ ਅਸੀਂ ਉੱਥੇ ਸੰਤ ਮੈਂ ਤਾਂ ਪਿੰਡਾਂ ਚੋਂ ਆਇਆ ਇਹ ਤਾਂ ਸ਼ੁਕਰ ਹੈ ਹੁਣ ਥੋੜਾ ਜਿਹਾ ਯੂਨੀਵਰਸਿਟੀ ਆ WhatsApp ਆ ਗਿਆ ਮੇਲੇ ਲੱਗਣ ਲੱਗੇ ਪੀਯੂ ਜਿਹੜੀ ਆ ਉਹ ਦੱਸ ਦਿੰਦੀ ਐ ਕਿ ਕਿਹੜੀ ਫਸਲ ਕਦੋਂ ਬੀਜਣੀ ਐ ਕਿਹੜਾ ਇਹਦਾ ਬੀਜ ਐ ਕਿੱਥੋਂ ਮਿਲਦਾ ਐ ਕਿਹੜੀ ਸਪਰੇ ਕਿਹੜੀ ਸੰਢੀ ਲੱਗੀ ਕਿਹੜੀ ਸਪਰੇ ਕਰਨੀ ਤਾਂ ਪਹਿਲੇ ਦੱਸ ਦੇ ਨਹੀਂ ਸੀ ਕੋਈ ਮੇਰੀ ਫਸਲ ਨੂੰ ਸੰਢੀ ਲੱਗੀ ਮੈਨੂੰ ਕੋਈ ਨਹੀਂ ਦੱਸਦਾ ਸੀ ਕਿ ਕੌਣ ਕਿਹੜੀ ਸਪਰੇ ਕਰਨੀ ਮੈਂ ਕਿਵੇਂ ਕਰਦਾ ਸੀ ਮੈਂ ਘਵਾਂਡੀ ਨੂੰ ਪੁੱਛਦਾ ਸੀ ਭੋਲੇ ਯਾਰ ਪੀਲੇ ਜੇ ਖੰਭਾਂ ਵਾਲੀ ਸੰਢੀ ਲੱਗੀ ਪੱਤੇ ਖਾਈ ਜਾਂਦੀ ਐ ਉਹ ਕਹਿੰਦਾ ਹਾਂ ਯਾਰ ਸਾਡੇ ਵੀ ਲੱਗੀ ਤੇ ਕੱਲ ਤੂੰ ਸਪਰੇ ਕਰੀ ਜਾਂਦਾ ਸੀ ਪੋਲੇ ਕਿਹੜੀ ਆ ਉਹ ਗਾਂ ਪੋਲੇ ਨੂੰ ਵੀ ਨਹੀਂ ਪਤਾ ਉਹ ਕਹਿੰਦਾ ਪਤਾ ਨਹੀਂ ਹਰੇ ਜੀ ਟੱਕਣ ਵਾਲੀ ਐ ਚੱਕ ਦੋ ਸਾਰਾ ਪਿੰਡ ਹਰੇ ਜੀ ਟੱਕਣ ਵਾਲੀ ਕੋਈ ਪਤਾ ਨਹੀਂ ਹਰੇ ਜੀ ਟੱਕਣ ਵਾਲੀ ਸਹੀ ਐ ਨਹੀਂ ਸਹੀ ਦੁਕਾਨਦਾਰ ਨੂੰ ਜਿਹੜੀ ਵੇਚ ਕੇ ਜਿਆਦਾ ਫਾਇਦਾ ਹੁੰਦਾ ਵੇਚੀ ਜਾਂਦੇ ਕਿੰਨੀ ਕਰਨੀ ਐ ਦੁਕਾਨਦਾਰ ਕਹਿੰਦਾ ਮੈਂ ਵੱਧ ਵੇਚਣੀ ਆ ਉਹ 20 ml ਨੂੰ 40 ml ਕਹਿੰਦਾ ਅੱਗੇ ਕਿਸਾਨ ਕਹਿੰਦਾ ਚਲ 40 ਕਹਿ ਤੂੰ 50 ਪਾ ਉਹ ਜਿਹੜਾ جنہیں کرنی ہوگا ہوں ٹولی تو چکی آج سٹ ساٹھی پا ہیں مطلب کوئی مقدار نہیں کوئی کچھ نہیں تو بہت خوش قسمت آ کہ بی سی صاحب ٹو کلچر دے سپیسلسٹ نے دنیا دے کے پر پرمنٹ سائنٹسٹ نے اسی ایس بار اٹھ پیسٹیسائڈ بین کیتی ہے پنجاب کی کہ نہیں, نہیں اپا چھڑکنی ہے مونو کروٹوفاس پوری دنیا جو بین ہے ساٹھ سارے جی ملی جاندی ہے ਮੈਂ ਪੁੱਛਿਆ ਉਹਨਾਂ ਨੂੰ ਅਫਸਰਾਂ ਨੂੰ ਇਹ ਕਿੱਥੋਂ ਮਿਲ ਜਾਂਦੀ ਹੈ ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ ਹਮ ਕਮਾਲ ਹੈ ਮੋਨੋਕ੍ਰੋਟੋ ਫਾਸ ਅਜੇ ਮਿਲ ਰਹੀ ਹੈ ਸਾਡੇ ਨੂੰ ਸੋ ਇਹਦੇ ਡਿਸਕਸ ਕਰਨਾ ਪਊਗਾ ਆਪਾਂ ਬਹਿਣਾ ਪਊਗਾ ਜ਼ਹਿਰਾਂ ਖਾਈ ਜਾਂਦੇ ਫਿਰ ਕੈਂਸਰ ਫਿਰ ਕੈਂਸਰ ਟ੍ਰੈਨਾਂ ਕੈਂਸਰ ਹਸਪੀਟਲ ਸਾਡੇ ਲਾਈਫ ਸਟਾਈਲ ਚੋਂ ਨਿਕਲ ਰਹੀਆਂ ਸਾਰੀਆਂ ਬਿਮਾਰੀਆਂ ਅਸੀਂ ਤਾਂ ਪੰਜਾਬੀਆਂ ਅਸੀਂ ਤਾਂ سے جان واسطے مشہور کشتیاں واسطے مشہور سی واسطے مشہور سے پنگڑے واسطے مشہور سے بچے فوج ٹیکسٹ جڑے پاس ہو رہے سب چنتا کا بشا ہے میں پولٹیکس کی نہیں کروں گا this is not a political function پولٹیکس کی گل کتے ہور کرانگے بدیا دا مندر ہے اتنے میں کدی بھی کسی کالج ਜਿੱਕੇ ਸੇ ਯੂਨੀਵਰਸਿਟੀ ਜਿੱਕੇ ਮੈਂ ਕਦੇ ਰਾਜਨੀਤਿਕ ਗੱਲ ਨਹੀਂ ਕਰਦਾ ਇਹ ਬਿੱਤੀ ਆ ਦਾ ਮੰਦਰ ਹੈ ਇੱਥੋਂ ਤੁਸੀਂ ਵੱਡੇ ਵੱਡੇ ਸਾਇੰਟਿਸਟ ਨਿਕਲਨੇ ਨੇ ਇੱਥੋਂ ਫਿਊਚਰ ਦੇ ਸਾਡੇ ਵਕੀਲ ਨਿਕਲਨੇ ਨੇ ਬੜੇ ਐਗਰੀਕਲਚਰਿਸਟ ਸਪੈਸ਼ਲਿਸਟ ਨਿਕਲਨੇ ਨੇ ਬਟ ਸਾਨੂੰ ਬਹਿਣਾ ਪਊਗਾ ਸਾਨੂੰ ਸੋਚਣਾ ਪਊਗਾ ਸਰਕਾਰਾਂ ਇਕੱਲੀਆਂ ਕੀ ਕਰਕੇ ਕਰਨਗੀਆਂ ਬਥੇਰੀ ਐਡ ਕਰਦੇ ਆ ਕਿ ਪ੍ਰਾਲੀ ਲੱਗ ਨਾ ਲਾਓ ਬਥੇਰਾ ਪ੍ਰੇਰਿਤ ਕਰਦੇ ਆ ਟੀਵੀ ਤੇ ਐਡਾ ਦਿੰਦੇ ਆ ਹਟਦਾ ਪਊ ਕਨੇ ਸਾਹ ਦਾ ਕੀ ਹੈ ਤਾਂ ਬਾਤ ਚ ਆ ਜੂਗਾ ਕਿ ਅੱਗ ਲਾਈਏ ਸਾਹ ਤੋਂ ਬਿਨਾਂ ਕੀ ਕਰੋਗੇ ਤੁਸੀਂ ਯਾਰ ਤੁਸੀਂ ਆਪਣੇ ਮੈਨੂੰ ਨਹੀਂ ਪਤਾ ਉਹ ਧੂਆਂ ਜਿਹੜਾ ਦਿੱਲੀ ਜਾਂਦਾ ਹੈ ਜਾਂ ਉਹ ਧੂਆਂ ਦਿੱਲੀ ਦੇ ਪਰਲੇ ਪਾਸੇ ਜਾਂਦਾ ਹੈ ਉਹਨਾਂ ਤਾਂ ਲਾਹੌਰ ਵਾਲੀ ਨੇ ਵੀ ਕਿਹਾ ਮੈਂ ਵੀ ਚਿੱਠੀ ਲਿਖੂੰ ਭਗਵਾਨ ਤਮਨ ਮਰੀਮ ਕਹਿੰਦੀ ਮੈਂ ਕਿਹਾ ਇੱਧਰ ਵੀ ਆਉਂਦਾ ਜੀ ਸਾਡੇ ਵਾਲਾ ਹੀ ਐਂ ਘੁੰਮੀ ਘੁੰਮੇ ਹੀ ਫਿਰਦਾ ਹੈ ਤੇ ਪਰ ਪਹਿਲਾਂ ਤਾਂ ਜਦੋਂ ਅੱਗ ਲੱਗਦੀ ਉਸ ਉਸੇ ਕਿਸਾਨ ਦੇ ਫੇਫੜਿਆਂ ਦੇ ਵਿੱਚ ਤੋਂ ਜਾਂਦਾ ਨਾ ਉਸੇ ਪਿੰਡ ਦੇ ਉੱਤੋਂ ਦੇ ਜਾਂਦਾ ਉਹਨਾਂ ਉਹਨਾਂ ਦੇ ਆਪਣੇ ਬੱਚਿਆਂ ਦੇ ਫੇਫੜਿਆਂ ਦੇ ਵਿੱਚ ਹੀ ਲੰਘਦਾ ਹੈ ਨਾ ਫਿਰ ਹਦਲਾਂ ਕਰ ਦਿੰਦੇ ਅਫਸਰ ਪੇਜ ਦੇ ਅਫਸਰਾਂ ਨੂੰ ਕਹਿੰਦੇ ਨਾ ਅਸਤਾ ਗਲਾਵਾ ਜਾਤਾ ਫਿਰ ਫਸਲ ਬਦਲ ਲਈਏ ਆ ਜਿਹੜਾ ਹੋਣਾ ਸੈਮੀਨਾਰ ਹੈ ਸੈਮੀਨਾਰ 'ਚ ਡਿਸਕਸ ਹੋਣਾ ਚਾਹੀਦਾ ਹੈ ਕ੍ਰੌਪ ਡਾਈਵਰਸੀਫਿਕੇਸ਼ਨ ਸਿਰਫ ਅਖਬਾਰਾਂ ਦਾ ਇੱਕ ਹੈਡਲਾਈਨ ਰਹਿ ਗਈ ਫਸਲ ਬਦਲ ਲੈਣੇ ਆ ਇਹ ਸਾਡੇ ਤਾਂ ਧਰਤੀ ਇੰਨਾ ਦੀ ਮੱਕੀ ਬੀਜ ਲੋ ਜੋ ਮਰਜ਼ੀ ਬੀਜ ਲੋ ਇੱਥੇ ਬਾਜਰਾ ਬੀਜ ਲੋ ਮੈਨੂੰ ਕੋਈ ਆਏ ਮੇਰੇ ਕੋਲ ਪੁੱਛਣ ਕੋਈ ਸੀਗੇ ਜੁਨੀਆਨਾ ਬਾੜੀ ਮੈਂ ਕਿਹਾ ਜੀ ਧਰਤੀ ਦਾ ਪਾਣੀ ਖਤਮ ਹੋ ਚੱਲਿਆ 6 600 ਫੁੱਟ ਤੇ ਵਾਟਰ ਲੈਵਲ ਚਲਾ ਗਿਆ ਬਦਲ ਲੀਏ ਚੋਨਾ ਨਾ ਬੀਜੀਏ ਜਦ ਕਟ ਦਿਵਰੇਸ਼ਨ ਵਾਲਾ ਬੀਜੀਏ হাসপে মেরে ਕਹਿੰਦੇ ਮਾਨ ਸਾਹਿਬ ਹਰੇ ਕਹਿੰਦਾ ਵੀ ਪਾਣੀ ਖਤਮ ਹੋ ਰਿਹਾ ਹੈ ਫਸਲ ਬਦਲ ਲਓ ਚੋਨਾ ਨਾ ਬੀਜੋ ਮੈਨੂੰ ਕਹਿੰਦੇ ਫਿਰ ਕੀ ਬੀਜਿਆ ਕਰੀਏ ਮੈਂ ਕਹਿੰਦਾ ਜੀ ਜਾਇਜ਼ ਜਵਾਬ ਫਿਰ ਮੈਂ ਦੇਉਂਗਾ ਹੈ ਜੇ ਤੁਹਾਨੂੰ ਜਵਾਬ ਵੀ ਨਹੀਂ ਮਿਲਿਆ ਹੋਣਾ ਕਿਤੇ ਕਹਿੰਦੇ ਕਿ ਮੈਂ ਮੈਂ ਕਹਿੰਦਾ ਜੀ ਉਹ ਫਸਲਾਂ ਬੀਜਣੀ ਸ਼ੁਰੂ ਕਰ ਲਈਏ ਜਿਹੜੀਆਂ ਪਾਣੀ ਖਤਮ ਹੋਣ ਤੋਂ ਬਾਅਦ ਵੀ ਬੀਜੇ ਕਰਾਂਗੇ ਉਦੋਂ ਵੀ ਤਾਂ ਕੁਝ ਬੀਜੇ ਹੀ ਕਰੋਗੇ ਛਿੱਟੇ ਹੀ ਦੇਓਗੇ ਬਾਜਰੇ ਦਾ ਮੱਕੀ ਬੀਜੋਗੇ ਮੂੰਗਫਲੀ ਬੀਜੋਗੇ ਸਰੋਂ ਬੀਜੋਗੇ ਹੁਣ ਸ਼ੁਰੂ ਕਰ ਲੈਣੇ ਆ ਕਿ ਪਾਣੀ ਬਚ ਜਾ ਸੋ ਸਾਨੂੰ ਆਪਣਾ ਕਲਾਈਮੇਟ ਬਚਾਉਣਾ ਪਊਗਾ ਪੂਰੀ ਦੁਨੀਆ ਦੀ ਪ੍ਰੋਬਲਮ ਹੈ ਮੈਂ ਇੱਕ ਐਗਜ਼ਾਮਪਲ ਦੇਣਾ ਥੋੜੀ ਜੀ ਡੰਪਿੰਗ ਕਰਤੀ ਸੀ ਬੋਇੰਗ ਨੇ ਸੈਟਲ ਚ ਬੋਇੰਗ ਜਿਹੜੇ ਜਹਾਜ਼ ਬਣਦੇ ਆ ਉਹਨਾਂ ਨੇ ਅਨਟਰੀਟਡ ਵਾਟਰ ਐਦੀ ਬਾਤ ਆ ਲੈਕ ਚ ਕਿਤੇ millions dollar ਦਾ ਜੁਰਮਾਨਾ ਹੋਇਆ ਕਿ ਤੁਸੀਂ ਕੋਸ਼ਿਸ਼ ਕਰਨੇ ਕੀਤੀ ਕਿ ਪਾਣੀ ਨੂੰ ਅਨਟਰੀਟਡ ਵਾਟਰ ਜਿਹੜਾ ਉਹ ਉਹਦੇ ਵਿੱਚ ਕਰਤਾ ਡੰਪ ਕਰਤਾ ਸਾਡੇ ਇੱਥੇ ਦੇਖੋ ਅਸੀਂ ਆਪਣਾ ਕੂੜਾ ਗਵੰਡੀਆਂ ਦੇ ਘਰੇ ਸੁੱਟ ਕੇ ਕਹਿੰਦੇ ਨੇ ਅਸੀਂ ਸਫਾਈ ਕਰਤੀ ਪਰ ਉਹਨਾਂ ਦੇ ਘਰੇ ਤਾਂ ਕੰਦ ਪੈ ਗਿਆ ਨਾ ਸੋ ਇੱਥੇ ਆਪਾਂ ਨੂੰ ਸਮਾਜਿਕ ਲਹਿਰ ਬਣਾਉਣੀ ਪਊ ਸੋਸ਼ਲ ਇੱਕ ਅੰਦੋਲਨ ਟਾਈਪ ਕਰ ਕਾਪਨ ਕਰਨਾ ਪਊਗਾ ਨਹੀਂ ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੰਜਾਬ ਪੰਜ ਪਾਣੀ ਪੰਜ ਆਬ ਆਉਣ ਵਾਲੇ ਦਿਨਾਂ 'ਚ ਕੱਲਾ ਨਾ ਹੀ ਰਹਿ ਜਾਣਾ ਪਾਣੀ ਕਿੱਥੋਂ ਲਪੋਂਗੇ ਉਹੀ ਸਤਲੁਜ ਨੰਗਲ ਤੋਂ ਚੱਲਦਾ ਹੈ ਭਾਖੜਾ ਨੰਗਲ ਵੀ ਉੱਥੇ ਹੀ ਨਿਕਲਦੀ ਹੈ ਉਹੀ ਨੰਗਲ ਭਾਖੜਾ ਨੰਗਲ ਉਹੀ ਸਤਲੁਜ ਨੀਲੇ ਰੰਗ ਦੇ ਚੱਲਦੀ ਆ ਉਥੋਂ ਗੁਰੂ ਸਾਹਿਬ ਨੇ ਅੰਮ੍ਰਿਤ ਬਣਾਇਆ ਸੀ 13 April 1699 ਨੂੰ ਜੋ ਖਾਲਸਾ ਸਾਜਿਆ ਸੀ ਸਤਲੁਜ ਦਾ ਪਾਣੀ ਲੈ ਕੇ ਅਮਰਤ ਬਣਾਇਆ ਸੀ। ਭਾਖੜਾ ਜਾਂਦੀ ਹੈ ਸਤਲੁਜ ਵੀ ਉੱਥੋਂ ਹੀ ਆਉਂਦੇ ਇੱਕ ਇੱਕੋ ਥਾਂ ਤੋਂ। ਤੁਸੀਂ ਦੇਖਿਓ ਭਾਖੜਾ ਸਾਰੇ ਪੰਜਾਬ ਤੇ ਅੱਗੇ ਹਰਿਆਣਾ ਚੱਲ ਜਾਂਦੀ ਹੈ। ਉਹ ਰਹਿੰਦੀ ਹੈ ਨੀਲੇ ਰੰਗ ਦੀ। ਭਾਖੜਾ ਦਾ ਪਾਣੀ ਨੀਲੇ ਰੰਗ ਦਾ। ਸਤਲੁਜ ਲੜਿਆਣੇ ਤੱਕੋਂ ਦਾ ਆਉਂਦਾ ਕਾਲਾ। ਕਿਉਂਕਿ ਭਾਖੜਾ ਚੋਂ ਪਾਣੀ ਪੰਜਾਬ 'ਚ ਨਿਕਲਦਾ ਹੈ। ਪਾਖੜਾ ਚ ਪੰਜਾਬ ਚੋ ਪਾਣੀ ਕਿਤੇ ਪੈਂਦਾ ਨਹੀਂ ਇੱਥੇ ਸਾਰੇ ਸ਼ਹਿਰਾਂ ਦਾ ਸੀਵਰੇਜ ਸਾਬ ਜੋ ਹੈ ਉਹ ਸਤਲੁਜ ਚ ਪੈਂਦਾ ਹੈ ਸਤਲੁਜ ਜਾ ਕੇ ਫਿਰੋਜ਼ਪੁਰ ਜਦੋਂ ਬਾਇਆ ਕਸੂਰ ਥੋੜਾ ਜਿਹਾ ਕਸੂਰ ਜਾਂਦਾ ਪਾਕਿਸਤਾਨ ਚੋਂ ਉੱਥੋਂ ਫੇਰ ਵਾਪਸ ਆ ਜਾਂਦਾ ਉਹ ਫਾਜ਼ਲਕਾ ਦੇ ਪਿੰਡਾਂ ਜਾ ਕੇ ਦੇਖੋ ਤੁਸੀਂ ਉਹਨਾਂ ਨੇ ਵੀ ਚਮੜੀ ਦੀਆਂ ਫੈਕਟਰੀਆਂ ਸਾਰੀਆਂ ਜਿਹੜੀਆਂ ਨੇ ਉਹ ਸਤਲੁਜ ਦੇ ਕਿਨਾਰੇ ਲਾਈਆਂ ਹੋਈਆਂ ਉਹ ਵੀ ਉਹ ਵੀ ਸਾਰਾ ਆਪਣਾ ਕਾਲਾ ਪਾਣੀ ਮਤਲਬ ਪਹਿਲਾਂ ਹੁੰਦਾ ਸੀਗਾ ਅੰਗਰੇਜ਼ ਕਾਲੇ ਪਾਣੀ ਦੀ ਸਜ਼ਾ ਦਿੰਦੇ ਹੁੰਦੇ ਸੀ ਅੱਜ ਤਾਂ ਹੁਣ ਆਪ ਦਿੰਨੇ ਆ ਆਪਣੇ ਆਪ ਨੂੰ ਕਾਲੇ ਪਾਣੀ ਦੀ ਸਜ਼ਾ ਅੰਡੇਮਾਨ ਤੇ ਕੋਵਾਰ ਨੂੰ ਕਾਲੇ ਪਾਣੀ ਕਹਿੰਦੇ ਸੀ ਸੋ ਇਹਦੇ ਵਾਸਤੇ ਆਪਾਂ ਨੂੰ ਸੋਚਣਾ ਪਊਗਾ ਤੁਹਾਡੇ ਵਰਗੇ ਜ਼ਹੀਨ ਲੋਕ ਤੁਹਾਡੇ ਵਰਗੇ ਦਿਮਾਗੀ ਬੰਦੇ ਗੰਭੀਰ ਬੰਦੇ ਹੁਣ ਬੈਠਣਾ ਪਊਗਾ ਇਹਦੇ ਵਾਸਤੇ ਕੱਠ ਨਹੀਂ ਚਾਹੀਦਾ ਇਹਦੇ ਵਾਸਤੇ ਤਾੜੀਆਂ ਨਹੀਂ ਚਾਹੀਦੀ ਹੂ ਹੱਲਾ ਨਹੀਂ ਚਾਹੀਦਾ ਇਹਦੇ ਵਾਸਤੇ ਤਾਂ ਕਾਗਜ਼ ਤੇ ਪੈਨ ਚਾਹੀਦੇ ਬਸ ਕਿ ਆਓ ਆਪਾਂ ਬੈਠੀਏ ਹੋਮਵਰਕ ਕਰੀਏ ਪੰਜਾਬ ਨੂੰ ਔਰ ਦੇਸ਼ ਨੂੰ ਕੀ ਸਾਡੇ ਦੇਸ਼ ਨੂੰ ਕੀ ਨਹੀਂ ਦਿੱਤਾ ਕੁਦਰਤ ਨੇ ਹਰ ਕਿਸਮ ਦਾ ਮੌਸਮ ਸਾਡੇ ਕੋਲ ਪਹਾੜ ਸਾਡੇ ਕੋਲ ਮਾਰੂਥਲ ਸਾਡੇ ਕੋਲ ਕੋਲਾ ਸਾਡੇ ਕੋਲੇ ਤੇਲ ਸਾਡੇ ਕੋਲੇ ਹਰ ਉਪਜਾਊ ਧਰਤੀ ਸਾਡੇ ਕੋਲੇ ਕੀ ਨਹੀਂ ਦਿੱਤੀ ਮਿਹਨਤੀ ਕੰਮ ਸਾਡੇ ਕੋਲ ਲੋ ਜਿ ਇਸ ਤਰ੍ਹਾਂ ਕਰ ਲਾਂਗੇ ਕਿ ਆਪਾਂ ਅਵੇਸਲੇ ਰਵਾਂਗੇ ਜਾਂ ਕੇਅਰਲੈਸ ਹੋ ਜਾਗੇ ਤਾਂ ਫਿਰ ਆਪਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਸਾਹਮਣਾ ਕਰਨਾ ਪਊਗਾ ਸੋ ਫਿਊਚਰ 'ਚ ਜੋ ਪ੍ਰੋਬਲਮ ਆ ਰਹੀਆਂ ਨੇ ਅੱਜ ਹੀ ਡਿਸਕਸ ਕਰੀਏ ਨਹੀਂ ਤਾਂ ਉਹ ਵੀ ਹੈ ਕਿ ਅੱਜ ਵੀ ਬਾਜ਼ਾਰ 'ਚ ਖਾਲੀ ਹੱਥ ਵਾਪਸ ਆ ਜਾਂਦਾ ਹਾਂ ਅੱਜ ਵੀ ਬਾਜ਼ਾਰ 'ਚ ਖਾਲੀ ਹੱਥ ਵਾਪਸ ਆ ਜਾਂਦਾ ਹਾਂ ਪਹਿਲੇ ਪੈ ਉਹਦੀ ਸਿੱਖਣ ਨੂੰ ਮਿਲੂਗਾ ਕਿਉਂਕਿ ਕੱਲੀ ਥਿਉਰੀ ਨਹੀਂ ਪ੍ਰੈਕਟੀਕਲ ਵੀ ਨਾਲ ਜ਼ਿਆਦਾ ਕੰਮ ਕਰਦਾ ਹੈ ਤੋ ਬਹੁਤ-ਬਹੁਤ ਤੁਹਾਨੂੰ ਗੁੱਡ ਲੱਕ ਜਿਹੜੇ ਸਟੂਡੈਂਟ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਸਾਡੇ ਸਾਇੰਟਿਸਟ ਬਣਨਾ ਹੈ ਤੇ ਉਹ ਸਾਇੰਟਿਸਟ ਜਿਹੜੇ ਇਸ ਦੁਨੀਆ ਦੀ ਗਲੋਬਲ ਜਿਹੜਾ ਪ੍ਰੋਬਲਮਸ ਨੇ ਦੁਨੀਆ ਦੀਆਂ ਪ੍ਰੋਬਲਮਾਂ ਨੂੰ ਹੱਲ ਕਰਨ 'ਚ ਲੱਗੇ ਕਿਸੇ ਨਾ ਕਿਸੇ ਨੂੰ ਪਹਿਲਾਂ ਸ਼ੁਰੂ ਕਰਨੀ ਪੈਂਦਾ ਹਰੇਕ ਬੰਦਾ ਆਪਣੇ ਘਰਵਾਰੇ ਸੋਚਣ ਲੱਗ ਜਾਂਦਾ ਆਪਣੇ ਘਰਵਾਰੇ ਹਰੇਕ ਸੋਚਦਾ ਪਰ ਬਾਹਰਵਾਰੇ ਆਲੇ-ਦੁਆਲੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਕੇ ਦੂਜਿਆਂ ਦੇ ਹੱਕ 'ਚ ਖੜੋ ਮੇਰੇ ਵਰਗੇ ਕਮੜੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਰਦੇ ਲਾ ਲੈਂਦਾ ਹੁਣ ਤੱਕ ਤੂੰ ਨੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗਲਤ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਤਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਮ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕਾ ਦੀ ਪਾਲਿੰਦਾ ਸੋ ਗੁਰੂ ਨਾਨਕ ਸਾਹਿਬ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਫਿਰ ਕਿਰਤ ਕਰੋ ਦਾ ਨਾਮ ਜਪੋ ਦਾ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਮਲਕ ਭਾਗੋ ਤੇ ਪਾਈ ਲੱਲੂ ਦੀ ਰੋਟੀਆਂ 'ਚ ਫਰਕ ਕੌਣ ਕੱਢਦਾ ਤੇ ਉਦਾਸੀਆਂ ਕਰਕੇ ਲੱਖਾਂ ਕਿਲੋਮੀਟਰ ਘਰ ਘਰ ਜਾ ਕੇ ਲੋਕਾਂ ਨੂੰ ਸੱਚ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਹਰ ਗੱਲ ਆਪਣੇ ਵਾਸਤੇ ਨਹੀਂ ਹੁੰਦੀ ਕਿਸੇ ਹੋਰ ਵਾਸਤੇ ਸਮਾਜ ਵਾਸਤੇ ਫਿਊਚਰ ਵਾਸਤੇ ਜੋ ਆਪਾਂ ਕੰਮ ਕਰ ਰਹੇ ਆ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਔਰ ਇਹਦਾ ਕਿਸੇ ਕ੍ਰਾਂਤੀਜ ਕੋਈ ਮੁੱਲ ਨਹੀਂ ਬਹੁਤ-ਬਹੁਤ ਧੰਨਵਾਦ ਜੌਨ ਵੈਸਲੇ ਉਹ ਬਹੁਤ ਵਧੀਆ ਤੁਸੀਂ ਯਾਰ ਸਤਿਕਾਰਨਮੈ ਸੁਣਿਆ ਬਹੁਤ ਬਤ ਮਿਹਰਬਾਨੀ لوگوں کو اکثر کہتے سنا ہے جندہ رہے تو پھر ملیں گے لیکن اس دل نے کہا ہے ملتے رہے تو جندہ رہیں گے بار بار آؤ ویلکم جدوں جدو, جدو جو آنا چاہنے پنجاب آؤ اواگت کر